ਇੱਕ ਗੱਲ ਹੁੰਦੀ, ਲੱਖਾਂ ਵੱਲ ਹੁੰਦੇ, ਗੱਲ ਵਾਲਿਆਂ ਨੂੰ ਗੱਲ ਰੜਕ ਜਾਂਦੀ। ਸੁਰ ਤਾਲ ਦਾ ਨਹੀਂ ਸਵਾਲ ਕੋਈ, ਸੀਨੇ ਇਸ਼ਕ ਹੋਵੇ ਅੱਗ ਭੜਕ ਜਾਂਦੀ। ਤੇ ਮੋਹ ਉਡੀਕ ਦੇ ਵਿੱਚ ਸਰਦਾਰ ਸਾਈਆਂ, ਜਦੋਂ ਯਾਰ ਆਵੇ ਤੇ ਲਾਸ਼ ਵੀ ਫੜਕ ਜਾਂਦੀ, ਜਦੋਂ ਯਾਰ ਆਵੇ ਤੇ ਲਾਸ਼ ਵੀ ਫੜਕ ਜਾਂਦੀ। ਤੇ ਮੂੰਹੋਂ ਬੋਲ ਕਵੱਲੇ ਨਾ ਬੋਲਿਆ ਕਰ, ਹੁੰਦੇ ਖਸਮ ਨਾਰਾਜ਼ ਬੜ ਬੋਲੀਆਂ ਤੇ। ਕਾਂ ਸਿਰ ਖਾਏ, ਕੋਇਲ ਠੰਡ ਪਾਏ, ਬੜੇ ਫਰਕ ਨੇ ਵਿੱਚ ਬੋਲੀਆਂ ਦੇ। ਤੇ ਦੁਨੀਆਦਾਰ ਤੇ ਦੁਨੀਆ ਦੀ ਤਲਬ ਅੰਦਰ, ਕਾਬੂ ਇਸ ਦੇ ਪੀਰ ਫਕੀਰ ਵੇਖੇ। ਭੇਸ ਬਦਲ ਦਰਵੇਸ ਦਾ ਵੇਸ ਕਰਕੇ, ਕਈ ਪਾਲਦੇ ਪੇਟ ਸਰੀਰ ਵੇਖੇ। ਲੱਖਾਂ ਕੰਨ ਪੜਵਾ ਕੇ ਬਣੇ ਜੋਗੀ, ਇੱਕੋ ਰਾਂਝਾ ਸੀ ਜਿਹੜਾ ਹੀਰ ਵੇਖੇ। ਤੇ ਹੁੰਦਾ ਮਰਦ ਕੋਈ ਵਿਰਲਾ ਕਸੂਰਮੰਦਾ, ਜਿਹੜਾ ਪਿਆ ਰਜ਼ਾ ਤਕਦੀਰ ਵੇਖੇ, ਜਿਹੜਾ ਪਿਆ ਰਜ਼ਾ ਤਕਦੀਰ ਵੇਖੇ। ਕਹਾਂ ਸ਼ੇਰ ਕੀ ਗਮਾਂ ਨੇ ਘੇਰ ਲਿਆ, ਜਾਨ ਖੂਹ ਦਲੀਲਾਂ ਵਿੱਚ ਪਈ ਹੋਈ ਏ। ਦਿਸਦਾ ਕੋਈ ਸਬਬ ਬਚਾਅ ਦਾ ਨਹੀਂ, ਬੱਕਰੀ ਸ਼ੇਰ ਦੇ ਮੂੰਹ ਵਿੱਚ ਆਈ ਹੋਈ ਏ। ਲੰਘਦਾ ਜਾਂਦਾ ਮੌਸਮ ਬਹਾਰ ਵਾਲਾ, ਲੰਘਦਾ ਜਾਂਦਾ ਮੌਸਮ ਬਹਾਰ ਵਾਲਾ, ਮੁੜ ਕੇ ਯਾਦ ਖਿਜ਼ਾ ਦੀ ਆਉਂਦੀ ਏ। ਵਿੱਚ ਬੰਦਗੀ ਵੇਖ ਕਸੂਰ ਮੰਦਾ, ਬੰਦਗੀ ਰੱਬ ਦੀ ਮੌਤ ਭੁਲਾ ਰਹੀ ਏ, ਬੰਦਗੀ ਰੱਬ ਦੀ ਮੌਤ ਨੂੰ ਭੁਲਾ ਰਹੀ ਏ। ਤੇ ਜੀਵਨ ਨਾਮ ਹੈ ਉਹਨਾਂ ਦਾ ਅਸਲੀ, ਜਿਹੜੇ ਨੇ ਪਏ ਸੁਖੀ ਵਸਦੇ, ਮਾੜਿਆਂ ਨਾਲ ਪਏ ਮੁਹੱਬਤ ਕਰਦੇ ਤੇ ਹੱਥ ਸਿਰਾਂ ਤੇ ਰੱਖਦੇ। ਦੁਖੀਆਂ ਦਾ ਵੀ ਜੀਵਨ ਕਾਹਦਾ, ਅੰਦਰ ਵੜ ਕੇ ਰੋਵਣ ਤੇ ਬਾਹਰ ਨਿਕਲ ਕੇ ਝੂਠੇ ਹੱਸਦੇ, ਬਾਹਰ ਨਿਕਲ ਕੇ ਝੂਠੇ ਹੱਸਦੇ। ਹਾਲ ਦੁਖੀਆਂ ਦਾ ਕਿੱਥੇ ਜਾਣਦੇ ਨੇ, ਸੁਖੀ ਭਰ ਕੇ ਨੀਂਦਰਾਂ ਸੌਣ ਵਾਲੇ। ਬਣਦੇ ਮੀਤ ਨਹੀਂ ਕਦੇ ਪ੍ਰੀਤ ਕਰਦੇ, ਵਾਂਗ ਜੋਗੀਆਂ ਜੱਗ ਤੇ ਪਾਉਣ ਵਾਲੇ। ਬਿਨਾਂ ਮਾਲ ਪਿਆਰ ਨਹੀਂ ਯਾਰ ਬਣਦੇ, ਬਾਜ਼ਾਰ ਦੀ ਰੰਡੀ ਤੇ ਗਾਉਣ ਵਾਲੇ। ਕਸੂਰਮੰਦ ਨਹੀਂ ਉਹ ਸਦਾ ਬੈਠ ਰਹਿੰਦੇ, ਜਿਹੜੇ ਆ ਕੇ ਬਣ ਕੇ ਜਾਣ ਵਾਲੇ, ਜਿਹੜੇ ਆ ਕੇ ਬਣ ਕੇ ਜਾਣ ਵਾਲੇ। ਜੋੜ ਜੋੜ ਪਿਆ ਫਿਰਦਾ ਏ, ਅਸਲ ਹੱਡ ਸੱਜਣ ਅਜੇ ਹਟਦੇ ਨਹੀਂ। ਕਲਮਾ ਪੜ੍ਹ ਕਾਫਰ ਮੁਸਲਮਾਨ ਹੁੰਦੇ, ਲੋਕ ਕੁਫਰ ਦਿਲਾਂ ਵਿੱਚੋਂ ਕੱਢਦੇ ਨਹੀਂ। ਕੁੱਤੇ ਪੈ ਜਾਵਣ ਅੱਗੋਂ ਬਹਿ ਜਾਈਏ, ਕੁੱਤੇ ਉਸ ਬੰਦੇ ਨੂੰ ਫਿਰ ਵੱਢਦੇ ਨਹੀਂ। ਇਹ ਤਾਂ ਕੁੱਤਿਆਂ ਦੀ ਆਦਤ ਹੈ ਕਸੂਰ ਮੰਦਾ, ਬੰਦੇ ਬੈਠੇ ਨੂੰ ਬੰਦੇ ਹੀ ਛੱਡਦੇ ਨਹੀਂ, ਬੰਦੇ ਬੈਠੇ ਨੂੰ ਬੰਦੇ ਹੀ ਛੱਡਦੇ ਨਹੀਂ।
ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।